ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਅੰਮ੍ਰਿਤਸਰ ਬਾਈਪਾਸ ਦੇ ਉੱਪਰ ਹੀ ਜਿਹੜੀ ਅੱਜ ਦੀ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ। ਲਾਗੇ ਬਾਬਾ ਦਰਸ਼ਨ ਸਿੰਘ ਜੀ ਦਾ ਗੁਰਦੁਆਰਾ ਤੇ ਸਾਡਾ ਪਿੰਡ ਵੀ ਲਾਗੇ ਹੀ ਹੈ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੀ ਲਾਗੇ ਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਚਾਰੇ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਪਸ਼ੂ ਦੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਜਸਵੀਰ ਸਿੰਘ ਜੀ, ਤੇ ਆਪਣਾ ਇੱਥੋਂ ਬਾਬੇ ਦਰਸ਼ਨ ਸਿੰਘ ਦੇ ਗੁਰਦੁਆਰਾ ਸਾਰਾ ਅੱਧਾ ਕਿਲੋਮੀਟਰ ਹੀ ਹੈ, ਤੇ ਸਾਡਾ ਪਿੰਡ ਵੀ ਬਿਲਕੁਲ ਨਾਲ ਹੀ ਆ।
ਠੀਕ ਹੈ ਜੀ। ਤੇ ਬਾਈਪਾਸ ਦੇ ਬਿਲਕੁਲ ਰੋਡ ਦੇ ਉੱਪਰ ਹੀ ਆ ਹਨਾ?
ਹਾਂਜੀ, ਰੋਡ ਦੇ ਉੱਤੇ ਹੀ ਆ, ਹਾਂਜੀ।
ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ।
ਅਠਾਸੀ ਸੱਤ ਸੌ ਪੰਜੀ ਪੰਜੀ ਨੌ ਸੌ ਛਿਆਲੀ।
ਠੀਕ ਹੈ। ਅੱਜ ਗਾਵਾਂ ਹੀ ਆ ਚਾਰੇ ਹੀ?
ਹਾਂਜੀ, ਗਾਈਆਂ ਗਾਈਆਂ ਤੇ ਇੱਕ ਬੱਕਰੀ ਆ।
ਅੱਛਾ, ਇੱਕ ਬੱਕਰੀ ਵੀ ਹੈ।
ਹਾਂਜੀ,
ਤੇ ਅੱਜ ਛੋਟੇ ਮੁੱਲ ਹੀ ਆ ਸਾਰੇ ਹਨਾ?
ਦੋ ਤੇ ਬਿਲਕੁਲ ਨਿੱਕੇ ਭਾਅ ਵਾਲੀਆਂ ਨੇ, ਵੱਛੀਆਂ ਦੇ ਭਾਅ ਹੀ ਆ।
ਅੱਛਾ, ਠੀਕ ਹੈ।
ਹਾਂਜੀ, ਤੇ ਦੋ ਤਾਜ਼ੀਆਂ, ਇੱਕ ਦਾ ਬੱਚਾ ਹੈਗਾ ਤੇ ਇੱਕ ਦਾ ਨਹੀਂ ਹੈਗਾ।
ਅੱਛਾ, ਠੀਕ ਹੈ।
ਹਾਂਜੀ,
ਪਹਿਲਾਂ ਕਿਹੜੀ ਵਿਖਾ ਦਈਏ?
ਪਹਿਲਾਂ ਇਹੋ ਵਿਖਾ ਦੇਣੇ ਬੱਚੇ ਮੇਰੇ।
ਠੀਕ ਹੈ। ਕਿੰਨਾ ਇਹਦੇ ਕੋਲ ਦੁੱਧ ਉਤਰਾ ਹੁਣ ਹੈਗਾ?
ਇਹ ਇੱਥੇ ਦੁੱਧ ਗਿਆਰਾਂ ਕਿਲੋ ਜੇ, ਗਿਆਰਾਂ ਕਿਲੋ।
ਗਿਆਰਾਂ ਲੀਟਰ ਪੱਕਾ ਦੁੱਧ।
ਸਾਡੇ ਘਰੇ ਭਾਈ ਕੋਈ ਟਾਈਮੋ ਟਾਈਮ ਚੋਲੇ, ਆਪਾਂ ਅਗਲੇ ਬੰਨੇ ਕੋਈ ਵੰਡ ਪਾਵੇ ਚ ਨਾ ਪਾਵੇ, ਮੁੜ ਕੇ ਅਗਲੇ ਘਰ ਦੀ ਗਾਰੰਟੀ ਕੋਈ ਨਹੀਂ ਆਪਣੀ, ਕਿਉਂਕਿ ਇੱਥੇ ਵੀਡੀਓ ਕਾਲ ਤੇ ਚਵਾਲੇ ਲੀਟਰ ਮਰਵਾ ਕੇ ਦੋ ਟਾਈਮ।
ਠੀਕ ਆ, ਤੋਰੋ ਫਿਰ ਇੱਕ ਵਾਰੀ ਇਹਨੂੰ। ਆ ਥਣ ਇਹਦੇ ਦੇਖ ਸਕਦੇ, ਗਿਆਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ ਹੁਣ। ਬਾਕੀ ਚਲੋ ਹੈਗੀ ਜਰਸੀ ਕ੍ਰੋਸ 'ਚ ਆ। ਸਾਰੀਆਂ ਗਰਮੀਆਂ ਜਿਹੜਾ ਵਧੀਆ ਟਾਈਮ ਸਾਰ ਦੇਣਾ ਇਹਨੇ।
ਠੰਡੀ ਹਰਪ੍ਰੀਤ ਜੀ ਪੱਕੀ ਹੈ, ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ, ਓਦਾਂ ਥੋੜਾ ਜਿਹਾ ਨਾ ਘੱਟ ਗਾਂਹ ਨੂੰ ਰੱਖਦੀ ਆ।
ਠੀਕ ਹੈ ਜੀ। ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਮੁੱਲ ਇਹਦਾ ਤੀਹ ਹਜ਼ਾਰ ਕਰਦੇ ਆ।
ਅੱਛਾ, ਇਹ ਕਿੰਨੇ ਦੀ ਯੈਸ ਨੋ ਕਰ ਦੇਣੀ ਆ?
ਹਾਂਜੀ, ਸਤਾਈ ਹਜ਼ਾਰ ਦੀ ਕਰ ਦਾਂਗੇ।
ਅੱਛਾ, ਮੌਕੇ ਤੇ ਹੋਰ ਕਰ ਦੋਗੇ ਮਾਨਤਾ?
ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ ਕਰ ਦਾਂਗੇ ਮਾਨਤਾ ਨਾਲ।
ਅੱਛਾ, ਖੁੱਲ੍ਹਾ ਕਰ ਦੋਗੇ ਮਾਨਤਾ?
ਬਾਕੀ ਹਰਪ੍ਰੀਤ ਜੀ ਸਾਡੇ ਘਰੇ ਵੀਡੀਓ ਕਾਲ ਤੇ ਚਵਾਲੇ, ਦੋ ਟਾਈਮ ਚਵਾਲੇ ਕੋਈ।
ਅੱਛਾ, ਠੀਕ ਹੈ,
ਹਾਂਜੀ, ਕਿਉਂਕਿ ਕਿਸੇ ਡੰਗਰ ਦਿਹਾੜੀ ਡੰਗ ਦੂਰ ਨੇੜੇ ਜਾ ਕੇ ਅੱਗਾ ਪਿੱਛਾ ਕਰਦਾ ਥੋੜਾ ਬਹੁਤਾ ਦੁੱਧ, ਮੁੜ ਕੇ ਅਗਲਾ ਕਹਿੰਦਾ ਵੀ ਦੁੱਧ ਘੱਟ ਹੈ ਜਾਂ ਇਦਾਂ।
ਠੀਕ ਹੈ। ਤੇ ਆ ਜਿਹੜੀ ਜੀ ਹੁਣ?
ਇਹ ਹਰਪ੍ਰੀਤ ਜੀ ਤੋਕੜ ਵੈੜ ਜੇ, ਇਹਨੂੰ ਡੇਢ ਮਹੀਨਾ ਹੋ ਗਿਆ ਬਣੀ ਨੂੰ, ਆਪਾਂ ਖਾਲੀ ਕਰਕੇ ਦੇਣੀ ਆ, ਕਿਉਂਕਿ ਆਪਾਂ ਰਾਤੀ ਲਿਆਂਦੀ, ਆਪਾਂ ਚੈੱਕ ਤੇ ਕਰਾਉਣੀ ਨੀ ਗੀ, ਥੋੜੇ ਟਾਈਮ ਦੀ ਚੈੱਕ ਖਰਾਬ ਹੋ ਜਾਂਦਾ ਡੰਗਰ।
ਅੱਛਾ, ਠੀਕ ਹੈ। ਹਾਂਜੀ ਹਾਂਜੀ।
ਇਹਨੂੰ ਹਰਪ੍ਰੀਤ ਕੋਈ ਰੱਸੀ ਨਹੀਂ ਪਾਉਣੀ ਪੈਂਦੀ, ਉਹਦਾ ਕਾਹਲੀ ਬਹੁਤ ਜ਼ਿਆਦੀ ਪੈਂਦੀ ਆ, ਰੱਸੀ ਰੁੱਸੀ ਨਹੀਂ ਪਾਉਣੀ ਪੈਂਦੀ, ਇਦਾਂ ਚੋਈਦੀ ਆ।
ਅੱਛਾ, ਤੇ ਥਣ ਪੂਰੇ ਜੀ ਇਹਦੇ?
ਥਣ ਪੂਰੇ ਨੇ ਇਹਦੇ, ਆ ਜਿਹੜਾ ਅਗਲਾ ਥਣ ਜੇ ਨਾ, ਉਹ ਚ ਇੱਕ ਦੋ ਧਾਰਾਂ ਦਾ ਫਰਕ ਆ, ਤੇ ਬਾਕੀ ਜਦੋਂ ਅਸੀਂ ਅਗਲਾ ਪਿਛਲਾ ਚੋਨੇ ਨਾ, ਸੱਜੇ ਖੱਬੇ ਨਾਲ ਫਿਰ ਬਰਾਬਰ ਆ ਜਾਂਦਾ ਵਾ।
ਹਾਂਜੀ, ਠੀਕ ਆ। ਹਾਂਜੀ। ਅੱਛਾ,
ਇੱਧਰ ਨੂੰ ਮਸਾਂ ਨੱਪ ਦਈਦਾ, ਬਰਾਬਰ ਹੀ ਆਉਂਦਾ।
ਠੀਕ ਹੈ,
ਉਹਦਾ ਤਿੰਨਾਂ ਚੌਂ ਧਾਰਾਂ ਦਾ ਫਰਕ ਹੈ ਅਗਲੇ ਥਣ ਦੇ ਵਿੱਚ, ਜਿਹੜਾ ਪਰਲਾ ਥਣ ਜਿਹਦਾ।
ਠੀਕ ਆ।
ਠੀਕ ਹੈ,
ਬਾਕੀ ਆ ਜਿਹੜਾ ਥਣ ਤੇ ਇਹ ਇਹ ਬਿਲਕੁਲ ਸੈੱਟ ਜੀ।
ਠੀਕ ਹੈ।
ਹਾਂਜੀ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹ ਥੱਲੇ ਪੰਜ ਕਿਲੋ ਵਾ, ਢਾਈ ਕਿਲੋ ਇੱਕ ਟਾਈਮ ਦਾ, ਜਿਹੜਾ ਲੀਟਰ ਨਾਲ ਮਿਲਣਾ ਠੰਡਾ ਕਰਕੇ ਵਿਖਾਣਾ ਵੱਧ ਆ।
ਠੀਕ ਹੈ, ਤੋਰ ਦੋ ਫਿਰ ਇਹਨੂੰ। ਪੰਜ ਕੁ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਇਹ ਹੁਣ ਘਰੋਂ ਨਹੀਂ ਨਾ ਕੱਢੀ, ਤਬਕਦੀ ਬੜਾ, ਡਰਦੀ ਬਹੁਤ ਜ਼ਿਆਦਾ ਵਾ।
ਉਤਰੇ ਇਹ ਆ ਵੀ ਚਲੋ ਹੈ ਰਾਜੀ ਆ ਸਰੀਰੋਂ।
ਡਰਦੀ ਬਹੁਤ ਜ਼ਿਆਦਾ ਜੇ, ਉਹਦਾ ਤੁਰਦੀ ਤੋਰਾ ਬਹੁਤ ਵਧੀਆ, ਤੁਰਦੀ ਬੜਾ ਵਾ।
ਸੂਆ ਇਹਦਾ ਪਹਿਲਾਂ ਹੀ ਜਾਪਦਾ ਜੇ।
ਹਾਂਜੀ, ਪਹਿਲਾਂ ਪਹਿਲਾਂ ਜੀ।
ਥਣ ਤਰ੍ਹਾਂ ਪ੍ਰੋਪਰ ਹੱਥ ਚ ਆਉਣ ਵਾਲਾ ਵਾ। ਬਾਕੀ ਇਹ ਆ ਵੀ ਜੇ ਕਿਤੇ ਗਾਂ ਇਹੋ ਜਿਹੀ ਗਾਂ ਤਿਆਰ ਹੋ ਜਾਂਦੀ ਆ ਤੇ ਚੰਗੀ ਰਕਮ ਦੀ ਤਿਆਰ ਹੋਣੀ ਆ,
ਜੇ ਇਹਦਾ ਵੀਹ ਨਿਕਲਿਆ ਫਿਰ ਤੇ ਵੱਛੀ ਫਿਰ ਲੱਖ ਰੁਪਏ ਦੀ ਆ। ਘਰ ਵਾਲੇ ਕਹਿੰਦੇ ਡੇਢ ਮਹੀਨਾ ਹੋ ਗਿਆ ਵਾ।
ਕਿਉਂਕਿ ਕੱਦ ਵਜਨ 'ਚ ਚੰਗੀ ਆ ਜਿਹੜੀ। ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਹਰਪ੍ਰੀਤ ਵੀਹ ਹਜ਼ਾਰ ਕਰਦੇ ਆ,
ਕਰ ਦਈਏ ਛੋਟ ਛਾਟ ਹੋਰ?
ਚੌਦਾਂ ਹਜ਼ਾਰ ਦੀ ਦੇ ਦਾਂਗੇ, ਚੌਦਾਂ ਹਜ਼ਾਰ ਦੀ ਦੇ ਦਾਂਗੇ।
ਅੱਛਾ, ਚੌਦਾਂ ਹਜ਼ਾਰ ਦੀ।
ਬਾਕੀ ਫੰਡਰਾਂ ਵੱਛੀਆਂ ਡੀਆਂ ਵਿਕਣ ਦਸ ਦਸ ਹਜ਼ਾਰ ਦੀਆਂ, ਇਹਨੇ ਤੇ ਜਿੰਨਾ ਖਾਣਾ ਇਹਨੇ ਓਨਾ ਆਪਣਾ ਦੇਈ ਜਾਣਾ ਜੀ।
ਠੀਕ ਠੀਕ ਆ। ਤੇ ਹੁਣ ਆ ਜਿਹੜੀ ਜੇ?
ਇਹ ਤਿੱਲੜ ਜੇ।
ਅੱਛਾ, ਇਹ ਤਿੱਲੜ ਆ।
ਹਾਂਜੀ।
ਤੇ ਇਹਦੇ ਕੋਲ ਦੁੱਧ?
ਇਹ ਥੱਲੇ ਦੁੱਧ ਦਸ ਤੋਂ ਬਾਹਰ ਹੀ ਆ।
ਅੱਛਾ, ਇਹਦਾ ਬੱਚਾ
ਹਾਂਜੀ। ਬੱਚਾ ਇਹਦਾ ਉਹ ਹੈਗਾ।
ਆ ਬੱਚਾ ਹੈਗਾ ਜਿਹੜਾ ਇਹਦਾ। ਠੀਕ ਹੈ, ਤੋਰ ਦੋ ਫਿਰ ਇਹਨੂੰ। ਇੱਕ ਮਗਰਲਾ ਥਣ ਨਹੀਂ ਇਹਦਾ ਚੱਲਦਾ, ਬਾਕੀ ਤਿੰਨ ਥਣ ਚੱਲਦੇ ਆ। ਦਸ ਕੁ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਲੈ ਜਾ, ਸਿੱਧੀ ਲੈ ਜਾਓ। ਚਲੋ ਲੈ ਜਾ ਬੰਦ। ਬਾਕੀ ਚਲੋ ਹੈਗੀ ਕਰੋਸ 'ਚ ਆ, ਨਾ ਕੋਈ ਬਹੁਤੀ ਗਰਮੀ ਦੀ ਪਰਵਾਹ। ਤੇ ਥਣ ਇਹਦੇ ਤਰ੍ਹਾਂ ਆਪਾਂ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀ ਜੇ ਹੁੰਦੇ ਚਾਰੇ ਥਣ ਫਿਰ ਤਾਂ ਮੁੱਲ ਤੀਹ ਹਜ਼ਾਰ ਹੀ ਕਰਨਾ ਸੀ,
ਹਾਂਜੀ ਹਾਂਜੀ,
ਹੁਣ ਪੰਜੀ ਹਜ਼ਾਰ ਦੀ ਦੇ ਦਿੰਦੇ ਆ,
ਕਰ ਦਈਏ ਥੋੜੀ ਬਹੁਤੀ ਛੋਟ ਹੋਰ।
ਬਾਈ ਹਜ਼ਾਰ ਦੀ ਦੇ ਦਾਂਗੇ ਜੀ।
ਅੱਛਾ, ਬਾਈ ਹਜ਼ਾਰ ਦੀ ਦੇ ਦੋ।
ਹਾਂਜੀ, ਬਾਕੀ ਚਲੋ ਕੋਈ ਫੋਨ ਲਾਵੇ ਕਰ ਦਾਂਗੇ ਮਾਨ ਤਾਨ ਥੋੜਾ ਬਹੁਤਾ ਥੋੜਾ।
ਅੱਛਾ, ਮਾਨਤਾਨ ਮੌਕੇ ਤੇ ਕਰ ਦੋਗੇ ਹੋਰ।
ਹਾਂਜੀ।
ਠੀਕ ਹੈ। ਹੋਰ ਕਿਹੜੀ ਰਹਿ ਗਈ ਜੀ?
ਹੋਰ ਇੱਕ ਤੋਕੜ ਜੇ।
ਬਾਕੀ ਆ ਘਰੇ ਰੱਖੀਆਂ ਗਾਵਾਂ ਦੁੱਧ ਤੇ ਲੱਗੀਆਂ ਵਾ, ਦੁੱਧ ਦਾ ਕੰਮ ਹੈ ਨਾਲ ਵੀਰ ਜੀ ਉਹਨਾਂ ਦਾ।
ਹਾਂ ਭਾਈ ਆ ਨਾ ਬਿਲਕੁਲ ਸੀਲ ਠੰਡੀ ਆ, ਕੋਈ ਗੱਲ ਨਹੀਂ ਜੀ। ਧਾਰ ਵੀ ਬਹੁਤ ਮੋਟੀ ਆ। ਇਹ ਰਾਤੀ ਆਈ ਏ।
ਠੀਕ ਆ। ਠੀਕ ਆ।
ਇਹਦਾ ਇੱਕ ਟਾਈਮ ਦਾ ਡੇਢ ਕਿਲੋ ਦੁੱਧ ਆ।
ਅੱਛਾ।
ਆਪਾਂ ਦੋ ਵੀ ਕਹਿ ਦਈਏ, ਕਿਸੇ ਨੇ ਕਿਹੜਾ ਇੱਥੇ ਵੇਖਣਾ ਆ ਕੇ ਝੂਠ ਮਾਰਨਾ, ਠੀਕ ਨੀ?
ਹਾਂਜੀ।
ਬਾਕੀ ਕੋਈ ਦੋ ਟਾਈਮ ਸਾਡੇ ਕੋਲ ਉਦਾਂ ਚਵਾਲੇ ਵੀਡੀਓ ਕਾਲ ਤੇ।
ਅੱਛਾ।
ਡੇਢ ਕਿਲੋ ਇੱਕ ਟਾਈਮ ਦਾ ਦੁੱਧ ਹੈਗਾ ਜੇ। ਤੇ ਇਹਨੂੰ ਵੀ ਅੱਜ ਇੱਕ ਮਹੀਨਾ ਦੇ ਕੋਈ ਦੋ ਚਾਰ ਦਿਨ ਹੋ ਗਏ ਨੇ ਬਣੀ ਨੂੰ।
ਠੀਕ ਆ। ਠੀਕ ਆ।
ਹਾਂਜੀ।
ਤਿੰਨ ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ ਦੁੱਧ। ਤੇ ਇਹ ਕਿੰਨੇ ਦੀ ਦੇ ਦੇਣੀ ਜੇ?
ਹਾਂ ਵੀ ਜੇ ਤੇ ਰਹਿ ਗਈ ਨਾ ਦੋ ਚਾਰ ਦਿਨ, ਸਾਥੋਂ ਤੇਲ ਤੂਲ ਦਵਾਂਗੇ, ਦੁੱਧ ਪੰਜ ਛੇ ਕਿਲੋ ਕਰਕੇ ਫਿਰ ਤੇ ਇਹਦਾ ਮੁੱਲ ਪੰਦਰਾਂ ਹਜ਼ਾਰ ਰੁਪਇਆ
ਹਾਂਜੀ।
ਹੁਣ ਦੇ ਦੇਣੇ ਸੱਤ ਹਜ਼ਾਰ ਦੀ।
ਅੱਛਾ, ਸੱਤ ਹਜ਼ਾਰ ਦੀ ਦੇ।
ਹਾਂਜੀ,
ਤੇ ਬਾਕੀ ਚਲੋ ਥੋੜਾ ਬਹੁਤਾ ਕਰ ਦੋਗੇ ਮੌਕੇ ਤੇ।
ਚਲੋ ਥੋੜਾ ਪਤਾ ਕਰ ਦਾਂਗੇ। ਇਹ ਵੀ ਦੋ ਹਜ਼ਾਰ ਦਿਨ ਵੰਡ ਵੁੰਡ ਪਾਇਆ ਨਾ ਇਹਨੇ ਵੱਛੀ ਨੇ, ਦੁੱਧ ਪੰਜ ਛੇ ਕਿਲੋ ਕਰਤਾ, ਫਿਰ ਬਾਰਾਂ ਤੇਰਾਂ ਹਜ਼ਾਰ ਦੀ ਵੇਚਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ, ਤਾਂ ਬੱਕਰੀ ਜੀ ਆ ਜੀ ਬੱਕਰੀ ਤਾਂ
ਠੀਕ ਤੇ ਆ ਬੱਕਰੀ ਦੱਸ ਦਿਓ ਇਹਦੇ ਬਾਰੇ ਵੀ।
ਇਹਦਾ ਮੁੱਲ ਤੁਸੀਂ ਤੇਰਾਂ ਹਜ਼ਾਰ ਕਰਦੇ ਆ,
ਅੱਛਾ, ਤੇਰਾਂ ਹਜ਼ਾਰ ਇਹਦਾ ਮੁੱਲ ਆ।
ਗਿਆਰਾਂ ਹਜ਼ਾਰ ਦੀ ਦੇ ਦਾਂਗੇ।
ਅੱਛਾ, ਗਿਆਰਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ, ਗਿਆਰਾਂ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੇ ਬਾਕੀ ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਇੱਥੇ ਆਓ, ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।